ਕਿਸੇ ਵੀ ਕਾਲੋਨੀ 'ਚ ਚਲੇ ਜਾਈਏ, ਜਦੋਂ ਨਵੀਂ ਕਾਲੋਨੀ ਕੋਈ ਬਣਦੀ ਹੈ, ਉੱਥੇ ਪਲਾਟਿੰਗ ਹੁੰਦੀ ਹੈ, ਉੱਥੇ ਸਾਰੀ ਕਲੋਨੀ ਵਿਕ ਜਾਂਦੀ ਹੈ, ਇੱਕ ਦੋ ਪਲਾਟ ਰਹਿ ਜਾਂਦੇ। ਪਤਾ ਕਿਹੜੇ? ਜਿਹੜੇ ਗੁਰਦੁਆਰੇ ਦੇ ਨਾਲ ਲੱਗਦੇ ਹੁੰਦੇ, ਨਹੀਂ ਵਿਕਦੇ। ਜਿਹੜੇ ਮੰਦਰ ਦੇ ਨਾਲ ਲੱਗਦਾ, ਮੰਦਰ ਦੇ ਪਿੱਛੇ ਲੱਗਦਾ ਪਲਾਟ, ਉਹ ਨਹੀਂ ਵਿਕਦਾ। ਕਿਉਂ? ਕਹਿੰਦੇ ਯਾਰ ਉਹ ਬਿਲਕੁਲ ਗੁਰਦੁਆਰੇ ਦੇ ਨਾਲ, ਮੰਦਰ ਦੇ ਬਿਲਕੁਲ ਨਾਲ ਹੈ, ਫਿਰ ਉਹ ਸਾਰਾ ਦਿਨ ਤੁਹਾਨੂੰ ਪਤਾ ਫਿਰ ਉਹ ਬੱਚੇ ਫਿਰ ਪੜ੍ਹ ਵੀ ਨਹੀਂ ਪਾਉਂਦੇ। ਕਈ ਥਾਵਾਂ ਤੇ ਲੋਕ ਪਲਾਟ ਤਾਂ ਨਹੀਂ ਲੈਂਦੇ, ਕਹਿੰਦੇ ਉਹ ਭਰਾਵਾ ਉੱਥੇ ਦੂਰ ਦੂਰ ਤੱਕ ਗੁਰਦੁਆਰਾ ਹੀ ਕੋਈ ਨਹੀਂ ਹੈਗਾ। ਫਿਰ ਅਸੀਂ ਕਿਹਾ ਵੀ ਇਹ ਤਾਂ ਗੁਰਦੁਆਰੇ ਜਾਣ ਦਾ ਤੇ ਫਿਰ ਪਿਤਾ ਜੀ ਤੇ ਸਵੇਰੇ ਸਵੇਰੇ ਜਾਂਦੇ ਨੇ, ਕਿੱਥੇ ਜਾਇਆ ਕਰਾਂਗੇ, ਕਲੋਨੀ 'ਚ ਵੀ ਇੰਨੀ ਨੇ। ਇਹਦਾ ਮਤਲਬ ਰੱਬ ਦਾ ਡਿਸਟੈਂਸ ਅਸੀਂ ਤੈਅ ਕਰ, ਇੰਨੀ ਦੂਰ ਮੈਂ ਮੰਦਰ ਇੰਨੀ ਦੂਰ ਨਹੀਂ ਹੋਣਾ ਚਾਹੀਦਾ ਕਿ ਜਿੱਥੇ ਅਸੀਂ ਜਾ ਨਾ ਪਾਈਏ, ਤੇ ਇੰਨਾ ਨੇੜੇ ਵੀ ਨਹੀਂ ਹੋਣਾ ਚਾਹੀਦਾ ਕਿ ਬਿਲਕੁਲ ਸਿਰ ਤੇ ਹੀ ਹੋਵੇ। ਰੱਬ ਦਾ ਡਿਸਟੈਂਸ ਵੀ ਅਸੀਂ ਤੈਅ ਕਰਦੇ ਹਾਂ, ਹਨਾ, ਵੀ ਮੇਰੇ ਤੋਂ ਕਿੰਨੀ ਕੁ ਦੂਰ ਹੋਣਾ ਚਾਹੀਦਾ ਨਾ। ਤੇ ਅਸੀਂ ਤਾਂ ਇਸ ਤਰ੍ਹਾਂ ਦੀ ਸੋਚ ਦੇ ਲੋਕ ਹਾਂ। ਅਸੀਂ ਵਨ ਵੇ ਕਾਲਾਂ ਮਾਰੀ ਜਾਂਦੇ ਹਾਂ ਰੱਬ ਨੂੰ, ਸਾਹਮਣੇ ਉਹ ਜਵਾਬ ਨਹੀਂ ਦਿੰਦਾ ਤੁਹਾਨੂੰ। ਪਰ ਅਸੀਂ ਆਪਣਾ ਕੰਮ ਕਰਕੇ, ਮੈਂ 10 ਰੁਪਏ ਰੱਖ ਕੇ, 100 ਰੁਪਏ ਰੱਖ ਕੇ, ਮੈਂ ਸਮਝਦਾ ਮੈਂ ਸੈਟਿੰਗ ਕਰ ਲਈ।